ਬਾਈ ਇਹਦਾ ਰੇਟ ਕਿੰਨੇ ਤੋਂ ਸਟਾਰਟ ਹੋ ਜਾਂਦਾ ਆਹ ਇੰਨੀ ਐਡਜਸਟਮੈਂਟ ਵਾਲੇ ਜਿੰਦਰੇ ਦਾ?
ਰੇਟ ਇਹਦਾ ਤੁਹਾਨੂੰ ਦੇ ਦਾਂਗੇ ਜੀ ਆਪਾਂ ਸੋਲਾਂ ਹਜ਼ਾਰ ਤੋਂ ਸਟਾਰਟਿੰਗ ਹੈ ਜੀ।
ਸੋਲਾਂ ਹਜ਼ਾਰ ਦਾ। ਤੇ ਮਤਲਬ ਆਹ ਜਿਹੜੇ ਇਦੋਂ ਥੋੜੇ ਥੋੜੇ ਮਹਿੰਗੇ ਆ।
ਆ ਜਿਵੇਂ ਥੋੜ੍ਹਾ ਥੋੜ੍ਹਾ ਰੇਟ ਦਾ ਫਰਕ ਪੈਂਦਾ, ਟੌਪ ਮਾਡਲ ਆਂਦੇ ਜਿਵੇਂ ਡਬਲ ਨੱਕਾ ਹੋ ਜਾਂਦਾ, ਪੈਪ ਦਾ ਫਰੇਮ ਆ ਜਾਂਦਾ ਜੀ, ਜਿਵੇਂ ਕੁਆਲਿਟੀ ਵੱਧਦੀ ਜਾਂਦੀ ਉਵੇਂ ਥੋੜ੍ਹਾ ਥੋੜ੍ਹਾ ਰੇਟ ਵੱਧਦਾ ਜਾਂਦਾ ਜੀ। ਆਪਣੇ ਤਵੀਆਂ ਖਾਲੀ ਪਾਉਣ ਲੱਗ ਜਾਂਦੇ ਜੀ, ਤਵਾ ਵੀ ਤਵੇ ਤਵਾ ਸਹੀ ਨਹੀਂ ਚੱਲਦਾ ਜੀ, ਤਵੇ ਸੈਟਿੰਗ ਕਰਨੀ ਹੈ ਇਹਦੇ ਨਾਲ ਵੀ ਆਪਣੇ ਤਵੇ ਪੰਜ ਛੇ ਇੰਚ ਇੱਧਰ ਵੀ ਹੋ ਜਾਂਦੇ, ਪੰਜ ਛੇ ਇੰਚ ਇੱਧਰ ਵੀ ਆ ਜਾਂਦੇ ਜੀ।
ਹੂੰ ਹਾਂ ਹੂੰ ਹੂੰ
ਜ਼ਿਮੀਂਦਾਰ ਭਰਾ ਕਿਵੇਂ ਮਰਜ਼ੀ ਤੋੜ ਦੇ, ਠੀਕ ਹੈ ਜੀ, ਟੈਨ ਸਾਡੇ ਕੋਲੋਂ ਆ ਕੇ ਨਵੀਂ ਲਿਆ ਸਕਦਾ ਜੀ।
ਹੂੰ ਹੂੰ
ਵੀ ਜ਼ਿਮੀਂਦਾਰ ਕਿਵੇਂ ਮਰਜ਼ੀ ਤੋੜ,
ਜੇ ਤੋੜਤੀ ਕਿੰਨੇ ਚਿਰ ਚ ਤੋੜ ਦੇਵੇ ਤਾਂ?
ਕਦੋਂ ਮਰਜ਼ੀ ਤੋੜ ਦੇ ਜੀ। ਇਹਨੂੰ ਵੀ ਬੰਦਾ ਇੱਥੋਂ ਕਿੱਲੀ ਕੱਢੇ, ਇਹਨੂੰ ਐਂ ਕੱਢੇ ਤੇ ਲਿਫਟ ਚੱਕੋ ਜੀ, ਇਹ ਡੈਂਪਰ ਹੋ ਜਾਣੀ ਆਪਣੇ ਆਪ।
ਅੱਛਾ, ਜਿਵੇਂ ਮੰਨ ਲਾ ਮੈਂ ਬੋਰੀਆਂ, ਪ੍ਰੀਤ ਓਏ ਬੋਰੀਆਂ ਲੱਦ ਲਿਆਏ ਆਪਾਂ।
ਹਾਂਜੀ ਹਾਂਜੀ, ਬਰਾਬਰ ਹੈ ਜੀ। ਆਪਾਂ ਨੂੰ ਬਾਂਹ ਦੇ ਵਿੱਚ ਹਿੱਸਾ ਕੱਢਣ ਦੀ ਜ਼ਰੂਰਤ ਨਹੀਂ,
ਆਹ ਨਹੀਂ, ਆਮ ਤੌਰ ਤੇ ਜਦੋਂ ਸੁਹਾਗੇ ਆ ਕੀ ਆ, ਜਦੋਂ ਜਿੱਧਰਲੇ ਪਾਸੇ ਆ ਟਾਇਰ ਆ ਉਧਰਲੇ ਪਾਸੇ ਸੁਹਾਗੇ ਦਬਦੇ ਰਹਿੰਦੇ ਆ,
ਕੱਢਣਾ ਪੈਂਦਾ ਜੀ, ਹੋਰ ਦੇਖੇ ਆਪਾਂ ਕੱਢਣਾ ਪੈਂਦਾ, ਪਰ ਆਪਣੇ ਸੁਹਾਗੇ ਦੀ ਜ਼ਰੂਰਤ ਹੀ ਨਹੀਂ ਕੱਢਣ ਦੀ ਜੀ।
ਕਾਹ ਤੋਂ ਨਹੀਂ, ਕਾਰਨ ਕੀ ਆ?
ਕਾਰਨ ਆਪਣਾ ਬੈਲੈਂਸ ਹੀ ਬਰਾਬਰ ਕੀਤਾ ਹੋਇਆ ਜੀ, ਸਾਰਾ ਬਰਾਬਰ ਕੀਤਾ ਹੋਇਆ ਜੀ।
ਅੱਛਾ, ਵੇਟ ਹੀ ਬਰਾਬਰ ਕਰਤਾ, ਚਾਹੇ ਤਾਂ ਇਹ ਹੁੱਕ 'ਚ ਪੂਰਾ ਕਰਤਾ ਜਾਂ ਕਿਵੇਂ। ਤੁਹਾਨੂੰ ਇੱਕ ਇਹੋ ਜਿਹੀ ਚੀਜ਼ ਦਿਖਾਉਣ ਲੈ ਕੇ ਆਇਆ ਮੁੰਡੇ ਨਾਲ ਲੱਕੜ ਵਾਲੀ ਦੇ ਹੈਪੀ ਹੋਣੀ ਆ। ਅਸਲ ਦੇ ਵਿੱਚ ਸਾਰਾ ਪਰਿਵਾਰ ਇਕੱਠੇ ਕੰਮ ਕਰਦੇ। ਅੱਜ ਬੰਦਾ ਮੈਂ ਇੱਕ ਜੋੜਿਆ ਨਾਲ, ਅਸਲ ਦੇ ਵਿੱਚ ਸਾਰਾ ਪਰਿਵਾਰ ਇਕੱਠਾ, ਬੜੀ ਮਿਹਨਤ ਨਾਲ, ਬੜੇ ਸਚਿਆਰੇ ਹੱਥ ਆ। ਸਚਿਆਰੇ ਹੱਥਾਂ ਦੀ ਕਮਾਲ ਦੇਖੋ। ਆਹ ਜਿੰਦਰੇ ਦੀ ਇਹਨਾਂ ਦੀ ਨਕਲ ਸਾਰੇ ਮਿਸਤਰੀ ਲਾਣੇ ਨੂੰ ਕਰਨੀ ਪੈਗੀ। ਕਿਉਂ ਕਰਨੀ ਪੈਗੀ? ਇਹ ਬੰਦਿਆਂ ਨੇ ਥੋੜੇ ਪੈਸਿਆਂ 'ਚ ਸਭ ਤੋਂ ਵੱਧ ਫੰਕਸ਼ਨ ਵਾਲਾ ਜਿੰਦਰਾ ਬਣਾਤਾ। ਤਿੰਨ ਸੌ ਸੱਠ ਡਿਗਰੀ ਵਾਲਾ ਵੀ ਬਣਾ ਵਿਖਾਵਾਂਗੇ ਤੁਹਾਨੂੰ, ਨੱਬੇ ਡਿਗਰੀ ਵਾਲਾ ਵੀ ਦਿਖਾਵਾਂਗੇ, ਸਾਰੇ ਦਿਖਾਉਂਦੇ ਆ। ਹੈਪੀ, ਪਿਛਲੀ ਵਾਰ ਆਪਾਂ ਵੀਡੀਓ ਪਾਈ ਸੀ, ਸਭ ਤੋਂ ਵੱਧ ਲੋਕਾਂ ਨੇ ਆ ਮੰਗਿਆ ਨਾ।
ਹਾਂਜੀ ਹਾਂਜੀ ਹਾਂਜੀ, ਬਹੁਤ ਵਿਕੇ ਪਿਛਲੀ ਵਾਰ ਵੀਡੀਓ ਨਾਲ ਜੀ ਆਪਣੀ।
ਇਹ ਇਹਦੇ 'ਚ ਗੱਲ ਕਮਾਲ ਦੀ ਇਹ ਆ ਵੀ ਦੇਖ ਕਰਨੇ ਹੋਏ ਇਹਨੂੰ ਇਹਦੇ ਤੋਂ ਗੇੜ ਕੇ ਪਤਲਾ ਪੀੜਾ ਕਰ ਸਕਦੇ ਹਾਂ ਨਾ ਬਾਈ?
ਹਾਂਜੀ ਹਾਂਜੀ,
ਕਿੰਨਾ ਕੁ ਪਤਲਾ ਪੀੜਾ ਕਰ ਸਕਦੇ ਹਾਂ ਸੋਹਣਾ
ਜਿਵੇਂ ਜਿੰਨੀ ਕਿ ਆਪਾਂ ਨੂੰ ਵੀ ਜ਼ਿਮੀਂਦਾਰ ਨੂੰ ਲੋੜ ਆ ਜੀ, ਵੱਟ ਮੋਟੀ ਪਤਾ ਜਿੰਨੀ ਵੀ ਪਾਉਣੀ ਹੈ ਆਪਣੇ ਹੈਂਡਲ ਦੇ ਨਾਲ ਆਟੋਮੈਟਿਕ ਹੋ ਜੂ ਜੀ। ਕੋਈ ਚਾਬੀ ਪਾਣਾ ਚੱਕਣ ਦੀ ਜ਼ਰੂਰਤ ਨਹੀਂ ਇਹਦੇ ਵਿੱਚ, ਬੈਰਿੰਗ ਲੱਗਾ ਹੋਇਆ, ਕੋਈ ਜ਼ੋਰ ਨਹੀਂ, ਬਿਲਕੁਲ ਆਸਾਨ, ਬੱਚਾ ਵੀ ਇਹਨੂੰ ਆਪਾਂ ਨੂੰ ਫੋਲਡ ਕਰ ਸਕਦਾ ਜੀ।
ਯਾਰ? ਜੇ ਕਿਸੇ ਬੰਦੇ ਨੇ ਮਤਲਬ ਸਬਜ਼ੀ ਲਾਉਂਦਾ ਨਾ, ਬੈੱਡ ਪਾਉਣੇ ਆ, ਇਹ ਬੈੱਡ ਵੀ ਪਾਈ ਜਾਂਦਾ ਵੀ ਜਿੰਨਾ ਚੌੜਾ ਜੇ ਤੁਸੀਂ ਬੈੱਡ ਪਾਉਣਾ ਨਾ, ਬੈੱਡ ਪਾਉਣਾ ਜਾਂ ਕਈ ਵਾਰ ਕੀ ਹੁੰਦਾ ਵੀ ਤੁਸੀਂ ਕੋਈ ਖੁੱਲੇ ਥਾਂ ਤੇ ਮਤਲਬ ਚੌੜੀ ਬੈੱਡ ਚਾਹੀਦੀ ਆ ਤੁਹਾਨੂੰ, ਕੋਈ ਪੂਰੀ ਪੜੀਂ ਮਾਰਨੀ ਆ, ਪਾਣੀ ਜਾਣ ਤੋਂ ਰੋਕਣਾ ਕਿਸੇ ਪਾਸੇ, ਤਾਂ ਤੁਸੀਂ ਪੂਰੇ ਵੱਡੇ ਬੇਸ ਵਾਲੀ ਵੱਟ ਪਾ ਸਕਦੇ ਆ, ਪੂਰੇ ਵੱਡੇ ਬੇਸ।
ਹਾਂਜੀ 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 ਹਾਂਜੀ, ਜਿਵੇਂ ਮਰਜ਼ੀ ਵੱਟ ਜਿੱਦੀ ਮੋਟੀ ਪਾ ਲਓ ਵੱਟ, ਉਨੀ ਮੋਟੀ ਪਾਊਗਾ ਜੀ ਵੱਟ।
ਹਾਂ, ਜਿਵੇਂ ਸਾਂਝੀ ਵੱਟ ਤੇ ਕਈ ਵਾਰੀ ਲਾਉਣਾ ਹੁੰਦਾ ਪੱਕੀ ਵੱਟ ਤੇ, ਹੁਣ ਜੇ ਆਹ ਲਾਉਂਦੇ ਆ ਤਾਂ ਮਗਰਲੇ ਪਾਸੇ ਟੁੱਟਦਾ ਕਿਉਂਕਿ ਪੱਕੀ ਵੱਟ 'ਚ ਫਸਦਾ।
ਹਾਂਜੀ ਹਾਂਜੀ ਹਾਂਜੀ,
ਉਦੋਂ ਇਹਨੂੰ ਖੋਲ ਲਓ, ਖੋਲ ਕੇ ਸਾਂਝੀ ਮਿੱਟ ਤੇ ਵੀ ਮਿੱਟੀ, ਪੱਕੀ ਵੱਟ ਤੇ ਵੀ ਮਿੱਟੀ ਲਾਓ, ਹਨਾ?
ਲਾ ਦੂ ਜੀ, ਲਾ ਦੂ। ਹਾਂਜੀ ਹਾਂਜੀ,
ਤੇ ਆਹ ਆਹ ਇਹਦੇ ਵਾਸਤੇ ਪਾਨੇ ਚਾਬੀਆਂ ਚੱਕਣ ਵਾਲੀ ਗੱਲ ਹੀ ਖਤਮ ਕਰਤੀ।
ਬਿਲਕੁਲ ਵੀ ਨਹੀਂ।
ਹੂੰ
ਇਹ ਆਪਣਾ ਤਿੰਨ ਸੌ ਸੱਠ ਡਿਗਰੀ ਹੈ ਜੀ, ਚਾਬੀ ਪਾਣਾ ਤਾਂ ਕੋਲੇ ਰੱਖਣ ਦੀ ਜ਼ਰੂਰਤ ਹੀ ਨਹੀਂ ਜੀ ਆਪਾਂ ਨੂੰ।
ਹੂੰ ਇਹਦੇ ਨਾਲ ਐਵੇਂ ਖੋਲਣਾ, ਇਹਨੂੰ ਜਿੰਨਾ ਮਰਜ਼ੀ ਦੂਰ ਕਰ ਲੈਣਾ ਤੇ ਜਿੰਨਾ ਮਰਜ਼ੀ ਇਹਨੂੰ ਘੁਮਾ ਲੈਣਾ।
ਹਾਂਜੀ ਹਾਂਜੀ। ਬਾਕੀ ਗਰਾਰੀ ਸਿਸਟਮ ਆ ਜੀ, ਥੋੜੀ ਥੋੜੀ ਜਗ੍ਹਾ ਤੇ ਤਵਾ ਹੱਲੂ ਜੀ ਆਪਣਾ, ਗਰਾਰੀ ਸਿਸਟਮ ਹੈ।
ਹੂੰ
ਜਿੰਨਾ ਵੀ ਐਡਜਸਟ ਤਵੇ ਨੂੰ ਕਰਨਾ ਹੋ ਜਾਊਗਾ, ਨੀਚੇ ਤੋਂ ਐਡਜਸਟ ਕਰਨਾ, ਤੇਲ ਕੋ ਕਰਨਾ, ਔਕੜ ਕਰਨਾ, ਉਹ ਵੀ ਹੋ ਜਾਊਗਾ।
ਹੂੰ ਇਹ ਤਵੇ ਨੂੰ ਤੁਸੀਂ ਦੇਖੋ ਵੀ, ਤਵੇ ਨੂੰ ਐਂ ਘੁਮਾਉਣਾ, ਐਂ ਘੁਮਾਉਣਾ ਤੇ ਤਵੇ ਨੂੰ ਇੱਧਰ ਨੂੰ ਲਿਜਾਣਾ, ਇੱਧਰ ਨੂੰ ਲਿਜਾਣਾ, ਸਾਰਾ ਕੰਮ ਕਰਕੇ ਦੇਊਗਾ।
ਹਾਂਜੀ ਹਾਂਜੀ। ਬਾਕੀ ਜਿਵੇਂ ਆਪਾਂ ਡਿਸਕਟ ਜਿੰਦਰਾ ਜੀ, ਇਹਦੇ ਵਿੱਚ A to Z laser cutting ਲੱਗੀ ਹੈ।
ਹੂੰ
ਠੀਕ ਹੈ ਜੀ। ਜਿਵੇਂ ਆਪਣੀ ਤਵੇ ਇਹਦੇ ਵਿੱਚ, ਠੀਕ ਹੈ ਜੀ, ਇਹਨਾਂ ਦੀ ਗਾਰੰਟੀ ਵਾਰੰਟੀ ਹੈਗੀ ਹੈ ਜੀ।
ਹੂੰ
ਜਿਵੇਂ ਆਪਣੇ ਬੈਰਿੰਗ ਪਾਏ ਹੋਏ, ਦੋ ਸਾਲ ਦੀ ਫੁੱਲ ਗਾਰੰਟੀ ਹੈ ਬੈਰਿੰਗਾਂ ਦੀ।
ਅੱਛਾ, ਬਈ ਜੇ ਇਹਦੇ ਬੈਰਿੰਗ ਟੁੱਟ ਗਿਆ, ਕੁਝ ਵੀ ਹੋ ਗਿਆ, ਤਾਂ ਤੁਸੀਂ ਉਹਨੂੰ ਖੇਤ 'ਚ ਸਰਵਿਸ ਦਿਓਗੇ?
ਹਾਂਜੀ ਹਾਂਜੀ।
ਤੇ ਇਹਦੇ ਇਹਦੀ ਵੀ ਕੋਈ ਗਾਰੰਟੀ ਵਾਰੰਟੀ ਹੁੰਦੀ ਹੈ ਕਿਸੇ ਚੀਜ਼ ਦੀ?
ਗਾਰੰਟੀ ਦੀ ਕੋਈ ਦਿੱਕਤ ਹੀ ਨਹੀਂ ਆਉਂਦੀ ਇਹਦੇ।
ਇਹ ਅੱਗੇ ਦੋ ਤਿੰਨ ਤਰ੍ਹਾਂ ਦੇ ਬਣਦੇ ਸੀ, ਇੱਕ ਪਤਾ ਨਹੀਂ ਪੱਤੀ ਜੀ ਤੋਂ ਬਿਨਾਂ ਬਣਾਉਂਦੇ ਸੀ, ਹੁਣ ਹੁਣ ਇੱਕੋ ਤਰ੍ਹਾਂ ਦਾ ਹੀ ਬਣਾਉਣ ਲੱਗ ਗਏ।
ਜਿਵੇਂ ਆ ਐਂਗਲ ਦੇ ਐਂਗਲ ਦੇ ਫਰੇਮ 'ਚ ਆ ਗਿਆ ਜੀ ਆਹ ਵਾਲਾ, ਤਾਂ ਬੇਸ ਮੋਡਲ ਆ ਜਾਂਦਾ, ਸਿੰਗਲ ਨੱਕਾ ਆ ਜਾਂਦਾ ਜੀ।
ਹੂੰ ਹੂੰ
ਇਹ ਤੋਂ ਬਾਅਦ ਆਪਣਾ ਟੋਪ ਮਾਡਲ ਆ ਜਾਂਦਾ ਜੀ।
ਆ ਆ ਆ ਹਾਂ ਆ ਗਿਆ ਮੋਟੇ ਪੈਪ ਵਾਲਾ।
ਹਾਂਜੀ ਹਾਂਜੀ। ਮੋਟੇ ਪੈਪ ਵਾਲਾ ਆ ਗਿਆ ਜੀ, ਡਬਲ ਨੱਕਾ ਆ ਗਿਆ ਜੀ।
ਅੱਛਾ, ਇਹ ਮਹਿੰਗਾ ਹੋਊਗਾ।
ਇਹ ਥੋੜਾ ਮਹਿੰਗਾ ਜੀ ਉਹਦੇ ਨਾਲੋਂ।
ਤੇ ਆਹ ਤਵੀਆਂ ਤਵੀਆਂ ਹਾਈਡ੍ਰੋਲਿਕ ਹੈ?
ਹਾਂਜੀ, ਹਾਈਡ੍ਰੋਲਿਕ ਤਵੀਆਂ ਜੀ, ਵੀਹ ਦਾ ਸੈੱਟ ਹੈ ਜੀ ਇਹ।
ਕਿੰਨਿਆਂ ਵੱਡੀਆਂ ਤੋਂ ਵੱਡੀਆਂ ਕਿੰਨੀਆਂ ਬਣਾਤੀਆਂ ਹੁਣ ਤੱਕ?
ਵੱਡੇ ਵੱਡੇ ਆਪਾਂ ਬਣਾ ਦੇ ਛੱਬੀ ਤੱਕ ਜੀ।
ਯਾਰ ਸੋਹਣਾ ਬੜਾ ਲਾਇਆ ਇਹਦੇ ਮਗਰਲੇ ਪਾਸੇ ਦੇਖੀ, ਆ ਆ ਕਾਹਦੇ ਨਾਲ ਅੱਖਰ ਕੱਟੇ ਦੇ, ਲੋਹੇ ਦੇ ਆ ਕਿ ਕਾਹਦੇ ਅੱਖਰ ਆ ਇਹ?
ਜਿਵੇਂ ਜੀ ਆਪਣੀ A to Z laser cutting ਹੈ ਇਹਦੇ ਵਿੱਚ ਵੀ ਜੀ।
ਨਹੀਂ, ਆ ਆ ਆ ਲੇਜ਼ਰ ਹੀ ਕੱਟ ਦਿੰਦਾ ਹੈ।
ਲੇਜ਼ਰ ਲੇਜ਼ਰ ਜੀ।
ਆ ਸੋਹਣਾ ਬੜਾ ਕੱਟਦਾ ਆ। ਆ ਤੇਰੀ ਤੇਰੀ ਕੰਪਨੀ ਦਾ ਆ,
ਜੇ ਐਚ ਟੀ ਇੰਪਲੀਮੈਂਟ ਆ ਜੀ, ਆਪਣਾ ਲੋਗੋ ਹੈ ਜੀ ਜੇ ਐਚ ਟੀ ਦਾ।
ਸੋਹਣਾ ਬੜਾ ਕੱਟਿਆ ਹਨਾ।
ਹਾਂਜੀ
ਆ ਨੰਬਰ ਇਹ ਇਹ ਆਹ ਆ ਨੰਬਰ ਤੇਰੇ ਹੀ ਆ ਇਹ ਕਿ ਇਹ ਜਿਹਦੇ ਬਣਵਾਈਆਂ?
ਹਾਂਜੀ ਹਾਂਜੀ। ਆਪ ਨਹੀਂ ਨਹੀਂ ਆਪਣੇ ਨੰਬਰ ਲੱਗੇ ਹੋਏ ਸਾਰੇ ਜੀ ਇਹਦੇ ਵਿੱਚ।
ਅੱਛਾ, ਜੇ ਕਿਸੇ ਬੰਦੇ ਨੇ ਜਿਹਨੇ ਬਣਵਾਈਆਂ ਉਹਦਾ ਆ ਵੀ ਤੇਰਾ ਹੀ ਆ।
ਆ ਆਪਣਾ ਐਡਰੈਸ ਲੱਗਿਆ ਵਿਸ਼ਵਕਰਮਾ ਐਗਰੀਕਲਚਰ ਵਰਕਸ ਲੱਕੜ ਵਾਲੀ।
ਹੂੰ ਜੇ ਕਿਸੇ ਨੇ ਆਪ ਦਾ ਕੁਝ ਲਿਖਾਉਣਾ, ਕੋਈ ਧਾਲੀਵਾਲ, ਕੋਈ Shonki Sardar, ਕੋਈ ਸਿੱਧੂ, ਕੋਈ ਜੋ ਵੀ ਆ,
ਹਾਂਜੀ। ਕੁਛ ਵੀ ਲਿਖਾਉਣਾ ਉਹ ਆਪਾਂ, ਹਾਂਜੀ, ਜੋ ਵੀ ਲਿਖਾਉਣਾ ਉਹ ਆਪਾਂ ਲਾ ਕੇ ਦੇਵਾਂਗੇ ਜੀ।
ਉਹ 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 ਜਿਵੇਂ ਆਹ ਲਿਖਿਆ ਹੋਇਆ ਐਵੇਂ ਹੀ ਇੱਥੇ ਕਰਕੇ ਉਹ ਲਿਖ ਦੇਣਗੇ ਵੀ ਇਹ ਭਾਈ ਫਲਾਨੇ ਬੰਦੇ ਦੀਆਂ, ਹਨਾ।
ਹਾਂਜੀ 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 ਹਾਂਜੀ।
ਉਹ ਖੜਮੇ ਲੋਟ ਵੀ ਉਹ ਦੇਖ, ਇਹਨਾਂ ਦਾ ਇੰਸਟਾਗ੍ਰਾਮ ਵੀ ਲਾਈ ਬੈਠਿਆ। ਯਾਰ ਕੰਮ ਬਾਹਲਾ ਕਰੜਾ, ਇੰਸਟਾਗ੍ਰਾਮ ਤੇ ਵਾਹਵਾ ਬੰਦੇ ਇਕੱਠੇ ਕਰ ਲਏ ਬਾਈ।
ਠੀਕ ਹੈ ਜੀ।
ਹੈਂ, ਕਿੰਨੇ ਕਾ ਜੇ ਐਚ ਟੀ ਇੰਪਲੀਮੈਂਟਸ ਦੇ ਇੰਸਟਾਗ੍ਰਾਮ ਇੰਸਟਾਗ੍ਰਾਮ ਦਾ ਦੇਖੀ ਲੋਗੋ ਵੀ ਕਿਵੇਂ ਕੱਟੀ ਫਿਰਦੇ ਆ।
ਹਾਂਜੀ।
ਹੂੰ ਕਮਾਲ ਕੀਤੀ ਪਈ ਆ। ਇਹੋ ਜਿਹੀ ਚੀਜ਼ ਤਾਂ ਆਪਾਂ ਵੀ ਕੋਠਾ ਆ ਕੇ ਕਿਤੇ ਲਵਾਈਏ।
ਜਿਵੇਂ ਆਪਣੇ ਜੀ ਇਹਦੇ ਐਡਜਸਟਮੈਂਟ ਵੀ ਦਿੱਤੀ ਹੋਈ ਹੈ ਜੀ।
ਹਾਂ।
ਜਿਵੇਂ ਜ਼ਿਮੀਦਾਰ ਨੂੰ ਤਵੇ ਸਾਈਡ ਤੇ ਕਰਨੇ ਆ, ਇੱਧਰ ਉੱਧਰ ਕਰਨੇ ਆ ਜੀ, ਇਹ 'ਚ ਐਡਜਸਟਮੈਂਟ ਦਿੱਤੀ ਹੈ, ਤਵਾ ਸੈਟਿੰਗ ਇੱਥੋਂ ਹੁੰਦੀ ਹੈ ਜੀ ਆਪਣੀ।
ਹੂੰ ਹੂੰ ਨਹੀਂ, ਮੈਨੂੰ ਇੱਧਰ ਉੱਧਰ ਵਾਲੀ ਮਾੜੀ ਜੀ ਗੱਲ ਸਮਝਾ ਵੀ ਕਿਵੇਂ ਇੱਧਰ ਉੱਧਰ।
ਠੀਕ ਹੈ ਜੀ। ਜਿਵੇਂ ਜੀ ਕਈ ਵਾਰ ਹੁੰਦਾ ਜੀ ਵੀ ਆਪਣੇ ਤਵੀਆਂ ਖਾਲੀ ਪਾਉਣ ਲੱਗ ਜਾਂਦੇ ਜੀ, ਤਵਾ ਵੀ ਤਵੇ ਤਵਾ ਸਹੀ ਨਹੀਂ ਚੱਲਦਾ ਜੀ, ਤਵੇ ਸੈਟਿੰਗ ਕਰਨੀ ਹੈ ਇਹਦੇ ਨਾਲ ਵੀ ਆਪਣੇ ਤਵੇ ਪੰਜ ਛੇ ਇੰਚ ਇੱਧਰ ਵੀ ਹੋ ਜਾਂਦੇ, ਪੰਜ ਛੇ ਇੰਚ ਇੱਧਰ ਵੀ ਆ ਜਾਂਦੇ ਜੀ।
ਹੂੰ ਹਾਂ ਹੂੰ ਅੱਛਾ, ਜੇ ਦੋ ਦੋਨਾਂ ਚੋਂ ਮਤਲਬ ਇੱਕ ਤਵਾ ਇੱਧਰ ਉੱਧਰ ਕਰਨਾ, ਸੈਟਿੰਗ ਕਰਨੀ ਹੈ।
ਜਿਵੇਂ ਜੀ ਪਿੱਛੇ ਵਾਲੇ ਤਵੇ ਇੱਧਰ ਵੀ ਹੋ ਜਾਣਗੇ, ਇੱਧਰ ਵੀ ਹੋ ਜਾਣਗੇ, ਦੋਨੋਂ ਸਾਈਡ ਐਡਜਸਟਮੈਂਟ ਤਵਿਆਂ ਦੀ। ਜੋ ਵੀ ਇਹਦੇ ਵਿੱਚ ਆਪਣੀ ਪਿੰਨਾਂ ਪਾਈਆਂ ਹੋਈਆਂ A to Z ਜਿਹੜੀਆਂ ਪਾਈਆਂ ਪੱਕੀਆਂ ਪਿੰਨਾਂ, ਟੈਂਪਰ ਬੁਸ਼ ਪਾਏ ਹੋਏ ਆ ਪਿੱਤਲ ਵਾਲੇ, ਜੇਸੀਬੀ ਦੀਆਂ ਪਿੰਨਾਂ ਪਾਈ ਹੋਈਆਂ ਜੀ।
ਹੂੰ ਹੂੰ
ਠੀਕ ਹੈ ਜੀ। ਜੇ ਟਰੈਕਟਰ ਖਾਲੀ 'ਚ ਚਲਾਉਣਾ ਖਾਲੀ 'ਚ ਚੱਲ ਜੂ, ਜੇ ਖਾਲੀ ਤੋਂ ਬਾਹਰ ਚਲਾਉਣਾ ਉਹ ਵੀ ਚੱਲ ਜੂਗਾ, ਹੁੱਕ ਦੀ ਐਡਜਸਟਮੈਂਟ ਹੈਗੀ ਆ।
ਹੂੰ ਅੱਛਾ, ਜੇ ਮਤਲਬ ਨਾ ਤੁਸੀਂ ਇਹ ਦੇਖੋ ਕਮਾਲ ਦੀ ਗੱਲ, ਇਹ ਕਹਿੰਦੇ ਵੀ ਜੇ ਤਾਂ ਟਰੈਕਟਰ ਖਾਲੀ 'ਚ ਸੱਟ ਕੇ ਆਪਾਂ ਨੂੰ ਲੱਗਦਾ ਵੀ ਖਾਲੀ 'ਚ ਸੱਟ ਕੇ ਅਸੀਂ ਸੌਖੇ ਆ, ਅਸੀਂ ਸਾਨੂੰ ਉਵੇਂ ਹਿਸਾਬ ਕਿਤਾਬ ਆ ਉਵੇਂ ਚਲਾਓ, ਨਹੀਂ ਤਾਂ ਕੀ ਕਰੋ ਕਿ ਹੁੱਕ ਨੂੰ ਥੋੜਾ ਜਿਹਾ ਇੱਧਰਲੇ ਪਾਸੇ ਨੂੰ ਕਰ ਲਓ ਤਾਂ ਟਰੈਕਟਰ ਚੱਲੂਗਾ ਪੱਧਰ ਥਾਂ ਤੇ, ਤਵੀਆਂ ਜਾਣਗੀਆਂ ਤਵੀ ਦੇ ਥਾਂ ਦੇ ਵਿੱਚ।
ਹਾਂਜੀ ਹਾਂਜੀ ਕਰ ਲਓ। ਹਾਂਜੀ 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 ਉਹ ਇੱਥੇ ਚੱਲਣੀ ਹੈ,
ਨਹੀਂ ਆਮ ਤਵੀ ਦੇ ਤਵੀ ਲਿਜਾਣ ਵਾਸਤੇ ਆਪਾਂ ਨੂੰ ਖਾਲੀ 'ਚ ਚਲਾਉਣਾ ਪੈਂਦਾ।
ਚਲਾਉਣਾ ਪੈਂਦਾ ਜੀ।
ਹੂੰ ਹੂੰ
ਜਿਵੇਂ ਇਹਨਾਂ ਦੇ ਹੱਬਾਂ ਦੇਖੋ ਜੀ, ਆਪਣੀ ਫੁੱਲ ਹੈਵੀ ਡਿਊਟੀ ਹੱਬਾਂ ਤਿਆਰ ਕਰਵਾਂਗਾ ਜੀ।
ਹੂੰ
ਦੋ ਸਾਲ ਦੀ ਬੈਰਿੰਗ ਦੀ ਗਾਰੰਟੀ ਹੈ। ਪੁੱਠੇ ਗੇੜੇ ਤੋੜ ਦਿਓ, ਸਿੱਧੇ ਤੋੜ ਦਿਓ, ਜਿਵੇਂ ਮਰਜ਼ੀ ਤੋੜ ਦਿਓ,
ਅੱਛਾ, ਮਤਲਬ ਜ਼ਿਮੀਦਾਰ ਜ਼ੋਰ ਲਾ ਕੇ ਤੋੜ ਕੇ ਦੇਖ ਲੇ।
ਕਿਵੇਂ ਮਰਜ਼ੀ ਤੋੜ ਲਈ ਜੀ।
ਤੇ ਇਹਦੇ ਵਿੱਚ ਲੱਠ ਪਾਈ ਵੀ ਆ ਕਿ ਇਹਦੇ ਵਿੱਚ ਪੈਪ ਪਾਇਆ?
ਲਾਠੀ ਹੈ ਜੀ, ਸ਼ਾਫਟ ਹੈ ਜੀ, ਭਰਮੀ।
ਆਰ ਪਾਰ, ਆਰ ਪਾਰ ਸਿਰੇ ਤੱਕ ਸ਼ਾਫਟ ਪਾਈ ਹੋਈ ਹੈ, ਸ਼ਾਫਟ ਪਾਈ ਹੋਈ ਆ।
ਹਾਂਜੀ ਹਾਂਜੀ ਸਾਰੇ ਸਿਰੇ ਤੱਕ ਜੀ। ਹਾਂਜੀ,
ਇੱਕ ਬੈਰਿੰਗ ਉਧਰਲੇ ਸਿਰੇ ਪਾਇਆ ਹੋਇਆ, ਇੱਕ ਉਧਰਲੇ ਸਿਰੇ ਪਾਇਆ, ਚਾਰ ਬੈਰਿੰਗ ਹੈ, ਦੋ ਇੱਧਰ ਪਾਤੇ ਆ, ਦੋ ਇੱਧਰ ਪਾਤੇ ਆ।
ਦੋ, ਇੱਕ ਦੇ ਵਿੱਚ ਦੋ ਦੋ ਆ ਜੀ। ਹਾਂਜੀ
ਇਹਨਾਂ ਨੂੰ ਗਰੀਸਿੰਗ ਸਿਸਟਮ ਰੱਖਿਆ,
ਹਾਂਜੀ ਹਾਂਜੀ ਗਰੀਸ, ਹਾਂਜੀ ਹਾਂਜੀ ਹੈਗੇ ਸਿਸਟਮ ਜੀ।
ਗਰੀਸਿੰਗ ਦਾ ਪੁਆਇੰਟ ਹੈਗਾ ਇਹਦਾ
ਹਾਂਜੀ ਹਾਂਜੀ ਵਾਟਰ ਪ੍ਰੂਫ ਆ ਜੀ। ਵਾਟਰ ਪਾਣੀ ਤਾਂ ਅੱਜ ਪੈਂਦੇ ਹੀ ਨਹੀਂ ਜੀ, ਪਾਣੀ ਚਲਾਈ ਚੱਲਿਓ ਭਲਾਂ ਦੀ,
ਵੀ, ਮਤਲਬ ਜੇ ਬਾਈ ਚਾਂਸ ਗਿੱਲੀਆਂ ਹੋ ਗਈਆਂ, ਬਾਹਰ ਖੜੀਆਂ, ਕੋਈ ਗਾਰੇ ਵਾਲਾ ਥਾਂ ਬਾਹੁਣਾ ਪੈ ਗਿਆ, ਬਾਈ ਚਾਂਸ ਕੋਈ ਯੰਤਰ ਜੁੰਤਰ ਵਾਲਾ ਥਾਂ ਗਿੱਲਾ, ਕੋਈ ਗੱਲਬਾਤ ਆ ਹਨਾ, ਤਾਂ ਇਹ ਜਿੱਥੋਂ ਦੀ ਮਰਜ਼ੀ ਲੰਘਣਗੀਆਂ।
ਕਿਵੇਂ ਮਰਜ਼ੀ ਤੋਰੀ ਫਿਰੋ ਜੀ। ਹਾਂਜੀ ਹਾਂਜੀ ਹਾਂਜੀ
ਮਗਰ ਵੀ ਦੋ ਦੋ ਹੀ ਆ ਬੈਰਿੰਗ।
ਹਾਂਜੀ ਹਾਂਜੀ ਮਗਰ ਵੀ ਦੋ ਦੋ ਆ, ਬਾਕੀ ਨਵੇਂ ਟਾਇਰ ਪਾ ਕੇ ਦਿੰਨੇ ਆ ਜੀ, ਚੈੱਕ ਕਰ ਸਕਦੇ ਹੋ।
ਹਾਂ, ਤੇ ਹਿੱਸੇ ਦਾ ਹਿੱਸੇ ਦਾ ਸਿਸਟਮ
ਹਿੱਸਾ ਸਿਸਟਮ ਜੀ, ਜ਼ਿਮੀਂਦਾਰ ਨੇ ਜੋ ਤਵੀਆਂ ਖੇਤ 'ਚ ਲੈ ਕੇ ਜਾਊਗਾ ਜੀ, ਜ਼ਿਮੀਂਦਾਰ ਨੇ ਟਰੈਕਟਰ ਤੋਂ ਥੱਲੇ ਨਹੀਂ ਉਤਰਨਾ ਜੀ।
ਹੂੰ
ਠੀਕ ਹੈ ਜੀ।
ਹੂੰ ਉਹ ਕਿਵੇਂ ਹੋਊਗਾ?
ਉਹ ਸਿਸਟਮ ਆਪਣਾ ਜੈਕ ਲੱਗਿਆ ਹੋਇਆ ਜੀ, ਡਿਸਟ੍ਰੀਬਿਊਟਰ ਲੱਗ ਜੂ ਟਰੈਕਟਰ ਨਾਲ, ਪਾਈਪਾਂ ਕਨੈਕਟ ਕਰਕੇ
ਹੂੰ ਹੂੰ
ਤੇ ਉਸ ਦੇ ਨਾਲ ਆਪਣਾ ਆਸਾਨ ਆਪਣੇ ਜਿਵੇਂ ਜਿਵੇਂ ਤਵੀਆਂ ਖੁੱਲਣਗੀਆਂ ਉਵੇਂ ਆਪੇ ਹਿੱਸਾ ਚੱਕਿਆ ਜਾਊਗਾ, ਨਾ ਆਪਾਂ ਨੂੰ ਹਿੱਸਾ ਚੱਕਣ ਦੀ ਜ਼ਰੂਰਤ ਹੈ ਜੀ ਇਹਦੇ ਵਿੱਚ।
ਨਹੀਂ ਤੇ ਐਵੇਂ ਤਾਂ ਨਹੀਂ ਹੋਊਗਾ ਵੀ ਜੇ ਤਵੀਆਂ ਥੋੜੀਆਂ ਜਾਂ ਘੱਟ ਖੋਲੀਆਂ ਤੇ ਹਿੱਸਾ ਥੱਲੇ ਲੱਗਦਾ ਰਹੂਗਾ?
ਨਹੀਂ ਨਹੀਂ, ਹਿੱਸਾ ਚੱਕਿਆ ਜਾਊਗਾ ਜੀ। ਇਹ 'ਚ ਐਡਜਸਟਮੈਂਟ ਜਿੰਨਾ ਤੁਸੀਂ ਚੱਕਣਾ ਚੱਕ ਲਓ।
ਅੱਛਾ।
ਬਾਕੀ ਜਿਵੇਂ ਇਹਦੇ ਵਿੱਚ ਜੋ ਜੈਕ ਲੱਗੇ ਜੈਕ ਲੱਗਿਆ ਹੋਇਆ ਨਾ ਜੀ, ਜੈਕ ਖੋਲਤਾ ਆਪਾਂ ਨੂੰ ਐਕਸਟਰਾ ਕਿੱਲੀ ਪਾਉਣ ਦੀ ਜ਼ਰੂਰਤ ਨਹੀਂ, ਜੈਕ ਦੇ ਸਾਰੇ ਤਵੀਆਂ ਚੱਲਣਗੀਆਂ ਨਾ, ਜੈਕ ਆਟੋਮੈਟਿਕ ਜੋ ਆਪਣੇ ਲੱਗਿਆ ਹੋਇਆ ਨਾ ਸਿਸਟਮ।
ਹੂੰ ਹੂੰ ਅੱਛਾ, ਨਹੀਂ ਐ ਐ ਤਾਂ ਨਹੀਂ ਹੋਊਗਾ ਵੀਰੇ, ਆਮ ਤੌਰ ਤੇ ਕੀ ਹੁੰਦਾ ਕਿ ਜੈਕ ਨੂੰ ਜਦੋਂ ਹੁਣ ਆਪਾਂ ਤਵੀਆਂ ਚਲਾਉਂਦੇ ਹਾਂ, ਜੈਕ ਨੂੰ ਬੈਕ ਝਟਕਾ ਵੱਜਦਾ, ਤੇ ਬੈਕ ਝਟਕਾ ਵੱਜਦਾ, ਜੈਕ ਵਿੰਗਾ ਹੋਣ ਦਾ ਵੀ ਚਾਂਸ ਆ, ਲੀਕ ਹੋਣ ਦਾ ਲੀਕ ਹੋਣ ਦਾ ਜ਼ਿਆਦਾ ਚਾਂਸ ਹੁੰਦਾ
ਹਾਂਜੀ ਹਾਂਜੀ ਜੈਕ ਦੀ ਇੱਕ ਸਾਲ ਦੀ ਗਾਰੰਟੀ ਹੈ ਜੀ ਫੁੱਲ, ਬਿੰਗਾ ਟੁੱਟੇ ਭੱਜੇ ਸਾਡਾ ਜੀ।
ਵੀ ਤੁਸੀਂ ਕੋਈ ਕਿੱਲੀ ਨਹੀਂ ਪਾਉਣੀ ਬਾਣ ਦੇ ਵਿੱਚ, ਜੈਕ ਕੱਢ ਦੇਣਾ, ਤੁਸੀਂ ਕੋਈ ਕਿੱਲੀ ਨਹੀਂ ਪਾਉਣੀ।
ਹਾਂਜੀ, ਕੁਛ ਨਹੀਂ ਪਾਉਣੀ ਕਿੱਲੀ। ਜੇ ਮੰਨ ਕੇ ਚਲੋ ਜੈਕ ਜਿੱਥੇ ਆਪਾਂ ਜਿੱਥੇ ਖੋਲ ਲਿਆ ਜੀ ਆਪਾਂ, ਕੋਈ ਕਿੱਲੀ ਨਹੀਂ ਪਾਉਣੀ, ਆਟੋ ਲੈਕ ਜੈਕ ਹੈ ਜੀ ਆਪਣਾ।
ਹਾਂ, ਉਹਨੇ ਇੱਥੋਂ ਤੇਲ ਹੀ ਲੋਕ ਕਰ ਦੇਣਾ,
ਹਾਂ, ਲੌਕ ਹੋ ਜੂਗਾ ਜੀ।
ਇਹਦੇ ਵਿੱਚੋਂ ਤੇਲ ਹੀ ਲੋਕ ਹੋ ਜਾਣਾ, ਮਤਲਬ ਤੇਲ ਨੂੰ ਪਿੱਛੇ ਨੂੰ ਜਦੋਂ ਅਸੀਂ ਆਗਿਆ ਦੇਵਾਂਗੇ ਉਦੋਂ ਹੀ ਮੁੜੂਗਾ, ਉਦੋਂ ਪਹਿਲਾਂ ਮੁੜਨਾ ਹੀ ਨਹੀਂ।
ਹਾਂਜੀ ਹਾਂਜੀ ਨਹੀਂ ਮੁੜਦਾ ਜੀ।
ਸਮਝ ਗਿਆ ਨਾ? ਇਸ ਕਰਕੇ ਇਹਨੂੰ ਕਿੱਲੀ ਨਹੀਂ ਪਾਉਣ ਦੀ ਲੋੜ। ਤੇ ਜੇ ਭਾਈ ਕਿੰਨੇ ਸਾਲ ਦੀ ਗਾਰੰਟੀ ਦਿੰਦਾ ਇਹਦੀ?
ਜੈਕ ਦੀ ਇੱਕ ਸਾਲ ਦੀ ਗਾਰੰਟੀ ਹੈ ਜੀ, ਬੈਰਿੰਗਾਂ ਦੀ ਦੋ ਸਾਲ ਦੀ।
ਇੱਕ ਸਾਲ ਦੀ, ਬੈਰਿੰਗਾਂ ਦੀ ਦੋ ਸਾਲ ਦੀ ਗਾਰੰਟੀ ਹੈ।
ਹਾਂ, ਬਾਕੀ ਕੋਈ ਵੀ ਦਿੱਕਤ ਆਉਂਦੀ ਹੈ ਆਪਾਂ ਸੈੱਟ ਕਰਾਂਗੇ ਸਾਰਾ।
ਠੀਕ। ਬੈਠੇ ਆ, ਬੈਠੇ ਆ ਬੰਦੇ, ਬੈਠੇ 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 ਆ।
ਹਾਂ ਹਾਂਜੀ
ਤੇ ਆਹ ਸੁਹਾਗੇ ਤੇਰੇ ਪਿਛਲੀ ਵਾਰ ਬਹੁਤ ਲੋਕਾਂ ਨੇ ਮੰਗੇ।
ਹਾਂਜੀ।
ਇਹ ਤਾਂ ਯਾਰ ਨਾਂ ਦਾ ਹੀ ਲੱਕੜ ਦਾ ਸੁਹਾਗਾ ਇਹ ਹੈ ਤਾਂ ਲੋਹੇ ਦਾ ਹੀ ਹੈ ਯਾਰ ਇਹ।
ਨਹੀਂ ਜੀ, ਇਹਦੇ ਵਿੱਚ ਲੱਕੜ ਹੈਗੀ, ਦੇਸੀ ਕਿੱਕਰ ਦੀ ਲੱਕੜ ਵਰਤੋਂ ਕਰਦੇ ਹਾਂ ਜੀ ਆਪਾਂ ਇਹਦੇ ਵਿੱਚ।
ਨਹੀਂ, ਜੋ ਲੱਕੜ ਬਾਹਣ ਚ ਤਾਂ ਲੱਗਣ ਹੀ ਨਹੀਂ ਦਿੰਦਾ, ਤੂੰ ਥੱਲੇ ਤਾਂ ਇਹਦੇ ਉਹੀ ਲਾਤਾ।
ਨਹੀਂ ਨਹੀਂ, ਸਾਈਡ ਤੇ ਛੁਰੀ ਲੱਗੀ ਹੋਈ ਹੈ ਜੀ ਇਹਦੇ, ਥੱਲੇ ਲੱਕੜੀ ਕਸੂਈ।
ਹੂੰ ਥੱਲੇ ਥੱਲੇ ਲੱਕੜ ਹੀ ਆ। ਅੱਛਾ, ਥੱਲੇ ਬਾਹਣ ਦੇ ਵਿੱਚ ਲੱਕੜ ਹੀ ਘਸੂਗੀ।
ਹਾਂਜੀ।
ਆਹ ਸੁਹਾਗੇ ਨੂੰ ਬਿਨਾਂ ਮਤਲਬ ਤੋਂ ਘਸੇ ਨਾ, ਡਲੀ ਡੁਲੀ ਨੂੰ ਵੱਢੇ।
ਇਹਦੇ ਕੀ ਹੈ ਜੀ, ਮੈਂ ਤੁਹਾਨੂੰ ਦੱਸਦਾ, ਇੱਥੇ ਜੇ ਕਈ ਵਾਰ ਬਾਣ ਦਿਉੜੀ ਦੂੜੀ ਆ, ਪੱਕਾ ਬਾਣ ਆ ਜੀ, ਇਹ ਦਿਉੜੀ ਕੰਪਿਊਟਰ ਕਿਰਾਏ ਵਾਂਗੂ ਪੱਟ ਕੇ ਲੈ ਜਾਊਗਾ ਜੀ, ਉੱਤੋਂ ਦੀ ਨਹੀਂ ਤਾਵੜਾ ਟੱਪਦਾ।
ਹੂੰ ਹੂੰ ਹੂੰ
ਠੀਕ ਹੈ ਜੀ, ਦਿਉੜੀ ਨਹੀਂ ਪਾਉਂਦਾ ਸੁਹਾਗਾ ਆਪਣਾ, ਫੁੱਲ ਗਾਰੰਟੀ ਵਾਰੰਟੀ ਇਹਦੀ, ਸਫਾਈ ਦੇਊਗਾ, ਸਫਾਈ ਨਾ ਦੇਵੇ ਆਪਣੀ ਫੁੱਲ ਗਾਰੰਟੀ ਹੈ ਜੀ।
ਹੂੰ ਹੂੰ ਜੇ ਸੁਹਾਗਾ ਸਫਾਈ ਨਾ ਦੇਵੇ
ਹਾਂਜੀ, ਫੁੱਲ ਗਾਰੰਟੀ ਹੈ।
ਤੇ ਸੁਹਾਗਾ ਯਾਰ ਐਂ ਤਾਂ ਨਹੀਂ ਹੋਊਗਾ ਜਿਵੇਂ ਹੁਣ ਉਧਰਲਾ ਹਿੱਸਾ ਏ ਉਹ ਲੱਗਿਆ ਵਾ ਤੇ ਸੁਹਾਗਾ ਅਨਬੈਲੈਂਸ ਹੋ ਗਿਆ ਹੋਊ।
ਆਪਣੇ ਸੁਹਾਗੇ ਦੇ ਇਹ ਖਾਸੀਅਤ ਰਹੀ ਹੈ ਜੀ, ਆਪਣੇ ਸੁਹਾਗੇ ਨੂੰ ਬੈਲੈਂਸ ਬਰਾਬਰ ਹੈ ਜੀ, ਆਪਾਂ ਨੂੰ ਬਾਂਹ ਦੇ ਵਿੱਚ ਹਿੱਸਾ ਕੱਢਣ ਦੀ ਜ਼ਰੂਰਤ ਨਹੀਂ,
ਹੂੰ ਹੂੰ ਆਹ ਨਹੀਂ, ਆਮ ਤੌਰ ਤੇ ਜਦੋਂ ਸੁਹਾਗੇ ਆ ਕੀ ਆ, ਜਦੋਂ ਜਿੱਧਰਲੇ ਪਾਸੇ ਆ ਟਾਇਰ ਆ ਉਧਰਲੇ ਪਾਸੇ ਸੁਹਾਗੇ ਦਬਦੇ ਰਹਿੰਦੇ ਆ।
ਕੱਢਣਾ ਪੈਂਦਾ ਜੀ, ਹੋਰ ਦੇਖੇ ਆਪਾਂ ਕੱਢਣਾ ਪੈਂਦਾ, ਪਰ ਆਪਣੇ ਸੁਹਾਗੇ ਦੀ ਜ਼ਰੂਰਤ ਹੀ ਨਹੀਂ ਕੱਢਣ ਦੀ ਜੀ।
ਕਾਹ ਤੋਂ ਨਹੀਂ, ਕਾਰਨ ਕੀ ਆ?
ਕਾਰਨ ਆਪਣਾ ਬੈਲੈਂਸ ਹੀ ਬਰਾਬਰ ਕੀਤਾ ਹੋਇਆ ਜੀ, ਸਾਰਾ ਬਰਾਬਰ ਕੀਤਾ ਹੋਇਆ ਜੀ।
ਅੱਛਾ, ਵੇਟ ਹੀ ਬਰਾਬਰ ਕਰਤਾ, ਚਾਹੇ ਤਾਂ ਇਹ ਹੁੱਕ 'ਚ ਪੂਰਾ ਕਰਤਾ ਜਾਂ ਕਿਵੇਂ ਕਰਤਾ ਸੁਹਾ।
ਹਾਂਜੀ ਹਾਂਜੀ, ਕਿਵੇਂ ਕਰਤਾ। ਬਾਕੀ ਐਂ ਨਹੀਂ ਆਪਾਂ ਲੋਹਾ ਨਹੀਂ ਲਾਇਆ ਜੀ, ਫੈਸਿਲਿਟੀ ਵੀ ਦਿੱਤੀ ਹੈ ਹੁੱਕ ਦੀ ਆਪਾਂ।
ਹੂੰ ਹੂੰ
ਜ਼ਿਮੀਂਦਾਰ ਲਿਜਾਣਾ ਕਰਨਾ ਬਹੁਤ ਸੌਖਾ ਜੀ, ਕਿ ਮਰਜ਼ੀ ਫੱਟੀ 'ਚ ਜੋੜ ਕੇ ਲੈ ਕੇ ਜਾਵੇ, ਖੇਤ ਕਰਕੇ ਐ ਫੋਲਡ ਕਰ ਦਿਓ ਜੀ ਹੁੱਕ।
ਹੂੰ ਤੇ ਇਹ ਦੋਨੇ ਲੈਫਟ 'ਚ ਵੀ ਪਊਗਾ ਤੇ ਜੇ ਸੰਗਲਾਂ 'ਚ ਪਾਉਣਾ ਸੰਗਲਾਂ 'ਚ ਵੀ ਪਊ।
ਪਹਿਲਾ ਆਪਸ਼ਨ ਹੈ ਲੈਂਕਾਂ ਚੱਲ ਜਾਓ ਲਿਫਟ ਦੇ ਵਿੱਚ ਜੀ, ਠੀਕ ਹੈ ਜੀ।
ਹੂੰ
ਫਿਰ ਇੱਧਰਲੀ ਸਾਈਡ ਚਲਾਉਣਾ ਇੱਧਰ ਵੀ ਚੱਲ ਜੂਗਾ, ਕੁੰਡੇ ਪੈਂਦੇ ਆ, ਇੱਧਰਲੀ ਸਾਈਡ ਇੱਧਰ ਵੀ ਚੱਲੂਗਾ, ਦੋਨੋਂ ਸਾਈਡ ਹੀ ਚੱਲੂਗਾ,
ਅੱਛਾ, ਸੁਹਾਗਾ ਇੱਕੋ ਜਿਹਾ ਹੀ ਚੱਲੂਗਾ।
ਇੱਕੋ ਜਿਹੀ ਚੱਲੂਗਾ ਜੀ।
ਆ ਵੀ ਐਂ ਵੀ ਨਹੀਂ ਵੀ ਅਸੀਂ ਅੱਡੋ ਅੱਡ ਤਰ੍ਹਾਂ ਦਾ ਘਸਾ ਲਾਂਗੇ ਸੁਹਾਗਾ ਗਲਤ ਹੋ ਜਾਊਗਾ।
ਹਾਂਜੀ ਹਾਂਜੀ ਹਾਂਜੀ। ਜਿਵੇਂ ਕਈ ਵਾਰ ਬੱਟ ਬੁੱਟ ਨਾਲ ਅਗਲਾ ਐਂ ਕੱਢਦੇ ਤਾਂ ਇੱਧਰਲੀ ਸਾਈਡ ਪਾ ਕੇ ਜੋੜ ਲਓ ਜੀ, ਘੁਮਾਉਣ ਦੀ ਜ਼ਰੂਰਤ ਨਹੀਂ ਆਪਾਂ ਨੂੰ ਸੁਹਾਗੇ ਦੀ।
ਹੂੰ ਤੇ ਆਮ ਜਿਵੇਂ ਸਾਡੇ ਏਰੀਏ 'ਚ ਤਿੰਨ ਫੱਟਾਂ ਵਾਲਾ ਸੁਹਾਗਾ ਚੱਲਦਾ ਤੇ ਆਹ ਆਹ ਦੋ ਸਾਈਡ ਫੱਟਾਂ ਵਾਲਾ ਪਿਆ।
ਹਾਂਜੀ ਹਾਂਜੀ, ਇਹ ਦੋ ਵਾਲੇ ਜਿਵੇਂ ਆਪਣੇ ਹਲਕੇ ਵਾਹਣਾ ਵਾਸਤੇ ਚੱਲਦਾ ਜੀ ਇਹ।
ਹੂੰ ਇਹ ਇਹ ਰੇਤਲੇ ਬਾਣਾ ਦਾ।
ਹਾਂਜੀ, ਇਹ ਜਿਵੇਂ ਨਾਰਮਲ ਬਾਣ, ਨਰਮ ਨਰਮ ਹਲਕੇ ਬਾਣ ਜਿੱਥੇ ਜੀ ਉੱਥੇ ਚੱਲਦਾ ਜੀ ਇਹ।
ਅੱਛਾ, ਇੱਥੇ ਦੋ ਫੁੱਟਾਂ ਦਾ ਚੱਲਦਾ।
ਹਾਂ, ਇਹ ਆਪਣੇ ਝੋਨੇ ਵਾਲੇ ਡਾਕਰ ਵਾਹਣ ਵਾਸਤੇ ਚੱਲਦੇ ਜੀ, ਤਿੰਨ ਵਾਲੇ ਜੀ।
ਹੂੰ ਨਹੀਂ, ਜੇ ਆਹ ਇਹ ਆਪਣੇ ਇੱਧਰ ਸਕਾਂ ਦੀ ਆਪਣੇ ਸਾਡੇ ਵਾਲੇ ਪਾਸੇ ਭਰੂਗਾ ਵੱਧ।
ਹਾਂਜੀ ਹਾਂਜੀ,
ਆਹ ਸੁਹਾਗੇ ਆ ਜਿਹੜੇ ਇਹ ਇਹਨੇ ਭਰਨਾ ਨਹੀਂ।
ਇਹਦੀ ਤਾਂ ਫੁੱਲ ਗਾਰੰਟੀ ਵਾਰੰਟੀ ਹੈ ਜੀ, ਇਹ ਡਾਕਰ ਬਾਣ ਹੀ ਚੱਲਣੇ ਜੀ।
ਹਾਂ ਹਾਂ, ਇਹਨੇ ਭਰਨਾ ਨਹੀਂਗਾ ਸੁਹਾਗੇ ਨੇ।
ਹਾਂ
ਜਮ ਹਾਂ ਜਮਾ ਸਹੀ ਆ ਗੱਲ ਪ੍ਰੀਤ,
ਫੁੱਲ ਜਾਂਦਾ।
ਹਾਂਜੀ
ਜਮਾ। ਜਦੋਂ ਇਹ ਘਰੇ ਵੀ ਪਿਆ ਹੋਊਗਾ, ਪਹਿਲੀ ਤਾਂ ਗੱਲ ਇਹ ਉੱਚਾ ਹੈ ਜ਼ਮੀਨ ਨਾਲੋਂ, ਪਾਣੀ ਨਹੀਂ ਲੱਗਦਾ, ਗਲਦਾ ਨਹੀਂ,
ਹਾਂਜੀ ਹਾਂਜੀ। ਬਾਕੀ ਸਟੈਂਡ ਆਪਾਂ ਹੀ ਲਾਏ ਹੋਏ, ਜਾ ਕੇ ਜ਼ਿਮੀਂਦਾਰ ਭਰਾ ਜਾ ਕੇ ਘਰੇ ਜਾ ਕੇ ਕੱਢ ਦੇਵੇ ਜੀ।
ਸਿਉਂਖ ਨਹੀਂ ਲੱਗਦੀ, ਹਨਾ?
ਹਾਂਜੀ,
ਹਾਂ, ਤੇ ਆ ਆ ਬਾਈ ਇਹ ਤਿੰਨ ਫੱਟਾਂ ਵਾਲੇ ਆ ਗਏ, ਦੋ ਫੱਟਾਂ ਵਾਲਾ ਆ ਗਿਆ, ਮਤਲਬ ਚੜਾਈ ਲੰਬਾਈ 'ਚ ਵੀ ਜਿਹੜਾ ਮਰਜ਼ੀ ਬਣਾ ਲਿਓ ਤਾਂ ਗੱਲ ਹੀ ਖਤਮ।
ਆਹ ਦੋ ਵਾਲਾ ਗਏ, ਤਿੰਨ ਵਾਲਾ ਗਏ ਜੀ। ਬਾਰਾਂ ਫੁੱਟ ਤੋਂ ਸਟਾਰਟ ਹੈ ਜੀ, ਬਾਕੀ ਤੁਹਾਡੀ ਚੋਇਸ ਦੇ ਹਿਸਾਬ ਨਾਲ ਕਿੰਨੀ ਮਰਜ਼ੀ ਆਪਾਂ ਲੈਂਥ ਕਰਾ ਸਕਦੇ ਹਾਂ ਇਹਦੀ ਜੀ।
ਹਾਂ, ਤੇ ਆਹ ਹਲਾਂ ਦੇ ਹਜੇ ਲਾਉਣ ਵਾਲੀਆਂ ਪਈਆਂ, ਉਹ ਕੀ ਕਹਿੰਦੇ ਹੁੰਦੇ ਆ, ਫਾਲੀਆਂ, ਦੂਜਾ ਫਾਲੇ।
ਹਾਂਜੀ ਹਾਂਜੀ, ਇਹ ਲਾਉਣਾ ਰਹਿੰਦਾ, ਜਿਵੇਂ ਆਹ ਤਿਆਰ ਪਿਆ ਜੀ ਆਪਣਾ ਪੰਦਰਾਂ ਦਾ ਸੈੱਟ ਹੈ ਜੀ।
ਆ ਆ ਆ ਇਹਦੀ ਟੈਣ ਆ।
ਇਹ ਟੈਨ ਹੈ ਜੀ ਇਹਦੀ A to Z laser cutting ਪੱਚੀ ਐਮ ਐਮ ਦੇ ਵਿੱਚ ਫੁੱਲ ਸਾਈਜ਼ ਆ, ਬਿਨਾਂ ਜੋੜ ਤੋਂ।
ਹਾਂ। ਹੂੰ
ਜ਼ਿਮੀਦਾਰ ਭਰਾ ਕਿਵੇਂ ਮਰਜ਼ੀ ਤੋੜ ਦੇ, ਠੀਕ ਹੈ ਜੀ।
ਹੂੰ ਹੂੰ
ਟੈਨ ਸਾਡੇ ਕੋਲੋਂ ਆ ਕੇ ਨਵੀਂ ਲਿਆ ਸਕਦਾ ਜੀ। ਅਸੀਂ ਐਂ ਨਹੀਂ ਪੁੱਛਦੇ ਕਮੀ ਟੁੱਟੂਗੀ।
ਇੱਕ ਤਾਂ ਇੱਕ ਤਾਂ ਸਭ ਤੋਂ ਵੱਡੀ ਮੌਜ ਆ ਇਹ ਵੀ ਜਿਹੜੀ ਟੈਨ ਟੁੱਟ ਗਈ ਉਹਦੇ ਸਾਈਜ਼ ਦੀ ਮਿਲ ਜਾਣੀ, ਕਿਉਂਕਿ ਲੇਜ਼ਰ ਕਟਿੰਗ ਦੀ ਹੈ।
ਲੇਜ਼ਰ ਕਟਿੰਗ ਹੈ ਜੀ।
ਤੇ ਦੂਜੀ ਗੱਲ ਆ ਵੀ ਜੇ ਕਿਸੇ ਨੇ ਤੋੜਤੀ ਤਾਂ ਮਿਲ ਵੀ ਉਹਨੂੰ ਉਹੀ ਜਾਣੀ ਆ।
ਜਿਹੜੀ ਟੈਨ ਹੈ ਜੀ ਇਹ ਬਿਨਾਂ ਜੋੜ ਤੋਂ ਹੈ ਜੀ, ਵੀ ਜ਼ਿਮੀਦਾਰ ਕਿਵੇਂ ਮਰਜ਼ੀ ਤੋੜ,
ਹਾਂ, ਜੇ ਤੋੜਤੀ ਕਿੰਨੇ ਚਿਰ ਚ ਤੋੜ ਦੇਵੇ ਤਾਂ
ਕਦੋਂ ਮਰਜ਼ੀ ਤੋੜ ਦੇ ਜੀ, ਜਦੋਂ ਦਿਲ ਕਰਿਆ ਉਦੋਂ ਮਰਜ਼ੀ ਆ ਜੀ।
ਦੇਖ ਲਾ। ਮੈਂ ਇਹ ਵੀਡੀਓ ਦੇ ਵਿੱਚੋਂ ਗੱਲ ਨਹੀਂ ਮੈਂ ਕੱਟਣੀ।
ਮੈਂ ਇੱਥੇ ਹੀ ਹਾਂ ਜੀ, ਜੇ ਐਚ ਟੀ ਇੰਪਲੀਮੈਂਟ ਤੇ ਮਿਲੂਗਾ ਤੁਹਾਨੂੰ ਮੈਂ।
ਇਹ ਕਹਿੰਦੇ ਵੀ ਕੋਈ ਬੰਦਾ ਆ ਤੋੜ ਦੇ, ਸਾਡੇ ਹਲ ਲੈ ਜੇ, ਤੋੜ ਦੇ ਤੇ ਪਾ ਕੇ ਲੈ ਜੇ, ਗੱਲ ਮੁੱਕ ਗਈ।
ਹਾਂਜੀ,
ਕਿਸੇ ਗੱਲ ਨਹੀਂ ਕਹਿੰਦਾ ਕੋਈ ਬੰਦਾ ਯਾਰ, ਯਕੀਨ ਨਹੀਂ ਕਹਿੰਦਾ ਹੁੰਦਾ, ਐਵੇਂ ਤਾਂ ਕਹੀ ਵੀ ਨਹੀਂ ਜਾਂਦੀ ਗੱਲ।
ਜਿਵੇਂ ਹਾਲਾ ਆਹ ਤੇਰਾਂ ਦਾ ਸੈੱਟ ਆ ਗਿਆ ਜੀ, ਠੀਕ ਹੈ ਜੀ।
ਹਲ ਕਿੰਨੇ ਕਿੰਨੇ ਬਣਾ ਦਿੰਦਾ? ਹਾਂ।
ਆਹ ਇਹ ਤੋਂ ਬਾਅਦ ਆਪਣਾ ਪੰਦਰਾਂ ਦਾ ਸੈੱਟ ਆ ਗਿਆ, ਫੋਲਡਿੰਗ ਦੇ ਵਿੱਚ ਤਿਆਰ ਕੀਤਾ ਜੀ ਆਪਾਂ।
ਹੂੰ
ਬਿਲਕੁਲ ਆਸਾਨ ਹੈ, ਨਾਰਮਲ ਚੱਕ ਕੇ ਬੰਦਾ ਰੱਖ ਦੂਗਾ ਜੀ, ਠੀਕ ਹੈ ਜੀ।
ਹੂੰ ਹੂੰ
ਇਹਦੇ ਤੁਹਾਨੂੰ ਚੈੱਕ ਕਰਾਵਾਂ ਮੈਂ, ਗਰੀਸ ਵਾਲੀਆਂ ਪਿੰਨਾਂ ਆ ਗਈਆਂ ਜੀ, ਠੀਕ ਹੈ ਜੀ।
ਹੂੰ ਹੂੰ
ਪਹਿਲਾਂ ਕੀ ਸਿਸਟਮ ਹੁੰਦਾ ਸੀਗਾ ਇਹਦੇ ਵਿੱਚ ਆਪਣਾ ਜੀ, ਪਲੇ ਪੈ ਜਾਂਦੀ ਸੀਗੀ, ਆਇਆ ਬਾਜੂ ਬਾਜੂ ਪਲੇ ਪੈ ਜਾਂਦੀ ਸੀਗੀ।
ਹਾਂ, ਕੜਕ ਕੜਕ ਕਰਨ ਲੱਗ ਜਾਂਦੇ।
ਉਹ ਆਪਾਂ ਕੀ ਸਿਸਟਮ ਹੀ ਹੁਣ ਲੌਕ ਲਾਤਾ ਜੀ ਇਹਦੇ ਬੈਕ ਸਾਈਡ, ਨਾ ਬੰਦੇ ਨੂੰ ਕਿੱਲੀ ਪਾਉਣ ਦੀ ਜ਼ਰੂਰਤ ਹੈ, ਸਿਰਫ ਲੌਕ ਪਾਉਣਾ ਇਹਦੇ ਵਿੱਚ, ਲੌਕ ਪਾ ਕੇ ਤੇ ਹਲ ਰੈਡੀ ਹੈ।
ਹੂੰ ਹੂੰ
ਹਾਂਜੀ, ਕਿੱਲ ਨਹੀਂ ਪਾਉਣੇ ਜੀ, ਕਿੱਲਾਂ ਦੇ ਨਾਲ ਤਾਂ ਪਲੇ ਪਊ ਹੀ ਪਊ ਹੀ।
ਬਸ ਉਹ ਉਹ ਕਿੱਲ ਨਹੀਂ ਪਾਉਣੇ। ਹੂੰ
ਪੱਕੇ ਬੋਸ਼ਾ, ਪੱਕੀਆਂ ਪਿੰਨਾਂ ਜੀ, ਗਰੀਸ ਮਾਰੋ, ਕੋਈ ਦਿੱਕਤ ਨਹੀਂ, ਵਧੀਆ ਆਸਾਨ ਚੱਕੇ ਜਾਣਗੇ।
ਹਾਂ, ਪੂਰੀ ਪਟਾਈ ਜੋ ਵਿਚਾਲੇ ਵਾਲੇ ਹਲ ਕਰਦੇ ਉਵੇਂ ਹੀ ਕਰਨਗੇ।
ਹਾਂਜੀ ਹਾਂਜੀ। ਬਾਕੀ ਜੋ ਵੀ ਆਪਣੀ ਚੀਜ਼ ਹੈ ਜੀ, ਇਹ ਸਪੋਰਟ ਹੈ ਜੀ ਇਹਦੀ।
ਆਹ ਕਾਹਤੋਂ ਲਾਤੀ ਆ ਖਿੱਚ ਜੀ? ਇਹ ਕਿਉਂ ਲਾਉਣੀ ਪਈ? ਨਹੀਂ ਤਾਂ ਆਮ ਤੌਰ ਤੇ ਘੋੜੀ ਇੰਨੀ ਆ, ਇਹਨੂੰ ਇੰਨੇ ਦੂਰ ਕਿਉਂ ਲਿਜਾਣਾ ਪਿਆ?
ਕਿਉਂ ਮੈਂ ਤੁਹਾਨੂੰ ਦੱਸਦਾ ਜੀ, ਜੇ ਆਪਣਾ ਕਿੰਨਾ ਮਰਜ਼ੀ ਪੱਕਾ ਵਾਹਣ ਹੋਵੇ ਜੀ, ਗਿਆਰਾਂ ਤੋਂ ਲੈ ਕੇ ਸਤਾਰਾਂ ਤੱਕ ਆਪਣੇ ਕੋਲ ਬਣਿਆ ਪਿਆ ਸੈੱਟ ਜੀ ਇੱਥੇ।
ਹੂੰ ਹੂੰ
ਜੇ ਆਪਣਾ ਵਾਹਣ ਚੱਲਦੇ ਇਹਦੇ ਵਿੱਚ ਕਿੰਨਾ ਮਰਜ਼ੀ ਪੱਕਾ ਹੋਵੇ, ਹਲ ਤਰ ਜਾਣ ਆਪਣੇ ਹੈ ਜੀ।
ਹੂੰ ਅੱਛਾ
ਹਾਂਜੀ, ਫੁੱਲ ਗਾਰੰਟੀ ਵਾਰੰਟੀ ਹੈ ਜੀ ਇਹਨਾਂ ਲੱਗ ਦੀ।
ਯਾਰ, ਮੈਂ ਮੈਨੂੰ ਹੁਣ ਤੇਰੇ ਗੱਲ ਤੋਂ ਸਮਝ ਆਇਆ। ਜਦੋਂ ਹੁਣ ਮੰਨ ਲਓ ਵੱਡਾ ਟਰੈਕਟਰ ਪਾਇਆ ਵਾ ਆਪਾਂ, ਮਗਰ ਪਾਇਆ ਵੱਡਾ ਟਰੈਕਟਰ ਪ੍ਰੀਤ, ਹੁਣ ਆਪਣੀ ਘੋੜੀ ਆ ਆਹਾ, ਹੁਣ ਜਦੋਂ ਟਰੈਕਟਰ ਮੁੜੂਗਾ, ਟਰੈਕਟਰ ਆ ਘੋੜੀ ਘੋੜੀ ਨੂੰ ਹੀ ਬਟਾ ਦੇਊਗਾ, ਆ ਘੋੜੀ ਨੂੰ ਹੀ ਬਟਾ ਦੇਊਗਾ ਇੰਨੀ ਨੂੰ, ਮਤਲਬ ਉਹਦਾ ਲੋਡ ਆ ਜਿਹੜਾ ਉਹ ਇੱਥੇ ਪਊਗਾ, ਇੱਥੇ ਪਊਗਾ, ਹਨਾ?
ਹਾਂਜੀ ਹਾਂਜੀ ਹਾਂਜੀ
ਜਾਂ ਫਿਰ ਉਹ ਲੋਡ ਸਿਰਿਆਂ ਤੇ ਜਦੋਂ ਫਸਿਆ ਉਹ ਸਿਰਿਆਂ ਤੇ ਫਸ ਜਾਊਗਾ।
ਇੱਧਰਲਾ ਨੇੜੇ ਵਾਲਾ ਹੋਊਗਾ।
ਮਤਲਬ ਜਾਂ ਤਾਂ ਘੋੜੀ ਆਹ ਸਟਰਕਚਰ ਨੂੰ ਹਿਲਾਉਣ ਦੀ ਕੋਸ਼ਿਸ਼ ਕਰੂਗੀ ਜਾਂ ਫਿਰ ਕੱਲਾ ਇਹਨੂੰ ਹੀ ਹਿਲਾਉਣ ਦੀ ਕੋਸ਼ਿਸ਼ ਕਰੂਗੀ। ਇਹਨੂੰ ਜੇ ਆਪਾਂ ਵੰਡ ਲਿਆ ਤਾਂ ਇਹਦੇ ਭਾਰ ਨੂੰ ਆਪਾਂ ਵਿਚਾਲੇ ਵੀ ਲੈ ਗਏ, ਠੀਕ ਆ।
ਲੱਗਣਗੇ ਵਧੀਆ।
ਜੇ ਤਾਂ ਘੋੜੀ ਇੱਥੋਂ ਪੱਟਣ ਦੀ ਕੋਸ਼ਿਸ਼ ਕਰੂਗੀ ਤਾਂ ਵੀ ਆਹ ਹੈਗਾ, ਜੇ ਘੋੜੀ ਇੱਥੋਂ ਪੱਟਣ ਦੀ ਕੋਸ਼ਿਸ਼ ਕਰੂਗੀ ਤਾਂ ਵੀ ਆਹ ਹੈਗਾ ਖਿੱਚਣ ਨੂੰ ਨੇੜੇ। ਮਤਲਬ ਇਹਦੇ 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 ਟਰੈਕਟਰ ਦੀ ਪਾਵਰ ਨੂੰ ਵੰਡ ਲਿਆ ਇੱਥੇ ਆਪਾਂ।
ਹਾਂਜੀ ਹਾਂਜੀ
ਜਿੱਥੇ ਆਪਾਂ ਦੋ ਹਿੱਸਿਆਂ 'ਚ ਵੰਡਿਆ ਸੀ, ਉੱਥੇ ਚਾਰ ਹਿੱਸਿਆਂ 'ਚ ਵੰਡਤਾ, ਹਨਾ?
ਚਾਰ ਚ ਹੋ ਗਿਆ ਜੀ ਉੱਥੇ ਜੀ। ਹਾਂਜੀ, ਬਾਕੀ ਇਹਦੇ ਵਿੱਚ ਵੀ ਆਪਣੀ ਹਲਾਂ ਦੇ ਵਿੱਚ ਵੀ ਸਾਰੀ ਲੇਜ਼ਰ ਕਟਿੰਗ ਲੱਗੀ ਹੋਈ ਹੈ, ਠੀਕ ਹੈ।
ਹੂੰ ਹੂੰ ਹੂੰ
ਫੁੱਲ ਹੈਵੀ ਪਾਈਪ ਲੱਗੀ ਹੋਈ ਹੈ, ਇਹ ਏ ਐਸ ਮਾਰਕਰ ਲੱਗਿਆ, ਕੋਈ ਆਪਾਂ ਹਲਕੀ ਬ੍ਰਾਂਡਿੰਗ ਲੱਗੀ ਹੋਈ ਸਾਰੀ।
ਹੂੰ ਹੂੰ
ਜੋ ਵੀ ਜਿਵੇਂ ਸ਼ੀਟ ਲੱਗੀ ਹੋਈ ਹੈ ਜੀ, ਆਹ ਸ਼ੀਟ ਹੈ, ਟੈਨ ਵਾਲੀ ਪਲੇਟ ਹੈ, ਕੋਈ ਵੀ ਸ਼ੀਟ ਜਿਹੜੀ ਲੇਜ਼ਰ ਕਟਿੰਗ ਲੱਗੀ ਹੈ ਨਾ, ਸਾਰੀ ਆਪਣੀ ਟਾਟਾ ਦੀ ਲੱਗੀ ਹੋਈ ਆ।
ਹੂੰ ਹੂੰ ਅੱਛਾ, ਵੀ ਮਤਲਬ ਲੋਹਾ ਨਾ ਗਲਣ ਵਾਲੀ ਮਸਲਾ, ਨਾ ਟੁੱਟਣ ਵਾਲੀ, ਨਾ ਭੱਜਣ ਵਾਲੀ, ਨਾ ਕਿਸੇ ਗੱਲ ਵਾਲੀ, ਤਾਂ ਉਹ ਤਾਂ ਗੱਲ ਹੀ ਹੈ ਨਹੀਂ।
ਹਾਂਜੀ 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 ਹਾਂਜੀ। ਬਾਕੀ ਇੱਕ ਹੋਰ ਆ ਜੀ ਆਪਣੇ ਹਲਾਂ ਦੇ ਵਿੱਚ, ਜਦੋਂ ਟਰੈਕਟਰ ਚੱਲੀ ਜਾਂਦਾ ਮੋੜਨਾ ਨਾ, ਆਪਾਂ ਨੂੰ ਲਿਫਟ ਚੱਕਣ ਦੀ ਜ਼ਰੂਰਤ ਨਹੀਂ, ਉਵੇਂ ਹੀ ਮੋੜੂਗਾ, ਬਿਲਕੁਲ ਜ਼ੋਰ ਨਹੀਂ ਲਵਾਉਂਦੇ।
ਹਾਂ, ਅੱਛਾ, ਮੈਨੂੰ ਤਾਂ ਲੱਗਦਾ ਵੀ ਮੁੜਨ ਦੇ ਵਿੱਚ ਆ ਆਪਾਂ ਮੁੜਨ ਦੀ ਗੱਲ ਹੀ ਕੀਤੀ ਹੈ ਵੀ ਸ਼ਾਇਦ ਮੁੜਨ ਦੇ ਵਿੱਚ ਤੇਰੀ ਆਹ ਸਪੋਰਟ ਜ਼ਿਆਦਾ ਕੰਮ ਕਰਦੀ ਹੈ।
ਹਾਂਜੀ ਹਾਂ, ਮੁੜਨ ਦੇ ਵਿੱਚ ਆਪਾਂ ਜਦੋਂ ਟਰੈਕਟਰ ਮੋੜਦਾ ਆਪਾਂ ਨੂੰ ਲਿਫਟ ਚੱਕਣ ਦੀ ਜ਼ਰੂਰਤ ਨਹੀਂ, ਉਵੇਂ ਟਰੈਕਟਰ ਮੋੜੂ ਆਪਣਾ।
ਹੂੰ, ਨਹੀਂ, ਟਰੈਕਟਰ ਜ਼ਿਆਦਾ ਲੰਬੇ ਹਲ, ਅਸਲ ਦੇ ਵਿੱਚ ਜ਼ਿਆਦਾ ਚੌੜੇ ਹਲ ਨਾ ਬਣਵਾਉਣ ਦਾ ਜਿਹੜਾ ਮੇਨ ਕਾਰਨ ਆ ਉਹ ਇਹੀ ਆ ਵੀ ਪੈਲੀ ਸਿੱਧੀ ਸਿੱਧ ਕੋਈ ਵਾਹੁਣੀ ਪੈਂਦੀ ਆ।
ਹਾਂਜੀ
ਜਦੋਂ ਟਰੈਕਟਰ ਮੋੜਦੇ ਆ ਫਿਰ ਉਹ ਵੱਟਾਂ 'ਚ ਹੀ ਜਾ ਚੜਦਾ, ਮੁੜਦਾ ਨਹੀਂ ਗਾ।
ਹਾਂਜੀ ਹਾਂਜੀ। ਇਹ ਆਪਣਾ ਬਿਲਕੁਲ ਆਸਾਨ ਮੋੜੂਗਾ ਜੀ, ਤੁਹਾਨੂੰ ਲਿਫਟ ਚੱਕਣ ਦੀ ਜ਼ਰੂਰਤ ਹੀ ਨਹੀਂ ਪੈਣੀ।
ਹੂੰ, ਠੀਕ ਆ, ਠੀਕ ਆ। ਤੇ ਆ ਆ ਆ ਗੱਭਰੂਆਂ 'ਚ ਕੀ ਫੀਚਰ ਆ ਦੱਸੀ ਪ੍ਰੀਤ?
ਇਹ ਆਪਣੀ ਟਰਾਲੀ ਆ ਗਈ ਜੀ।
ਹਾਂ,
ਆਹ ਕਾਹਦੇ ਵਾਸਤੇ ਸਪਰਿੰਗ ਜੀ?
ਹਾਂਜੀ,
ਆ ਆ ਕਾਹਤੋਂ ਦਿੱਤੇ ਆਹ? ਇਹਦਾ ਕਾਰਨ ਲੋਕ ਜਾ ਕੋਈ।
ਇਹ ਤੁਹਾਨੂੰ ਦੱਸਦਾ ਜੀ, ਪਹਿਲਾਂ ਤਾਂ ਆਪਾਂ ਟਰੈਕਟਰ ਜੋੜ ਲਿਆ ਜੀ, ਠੀਕ ਹੈ ਜੀ।
ਹਾਂ, ਹੂੰ ਹੂੰ
ਜੇ ਕਈ ਵਾਰੀ ਪਿੱਛੇ ਕੋਈ ਸਮਾਨ ਆਪਾਂ ਤੋਂ ਇਕੱਲੇ ਤੋਂ ਨਹੀਂ ਲਹਿੰਦਾ ਜੀ, ਠੀਕ ਹੈ ਜੀ, ਇਹਨੂੰ ਵੀ ਬੰਦਾ ਇੱਥੋਂ ਕਿੱਲੀ ਕੱਢੇ, ਇਹਨੂੰ ਐਂ ਕੱਢੇ ਤੇ ਲਿਫਟ ਚੱਕੋ ਜੀ, ਇਹ ਡੈਂਪਰ ਹੋ ਜਾਣੀ ਆਪਣੇ ਆਪ।
ਹੂੰ ਅੱਛਾ, ਜਿਵੇਂ ਮੰਨ ਲਾ ਮੈਂ ਬੋਰੀਆਂ, ਪ੍ਰੀਤ ਓਏ, ਬੋਰੀਆਂ ਲੱਦ ਲਿਆਏ ਆਪਾਂ, ਉਦੋਂ ਆਹ ਤਾਂ ਪਿਆ ਰਹਿ ਗਿਆ, ਉਹ ਹੁਣ ਤਾਂ ਆਹ ਐ ਨੂੰ ਜਾ ਰਿਹਾ, ਇਹਦਾ ਮਤਲਬ ਉਦੋਂ ਚੱਕੇ ਵੇ ਤੋਂ ਆਹ ਉਧਰ ਨੂੰ ਜਾ ਵੜਨਾ।
ਹਾਂਜੀ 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 ਕਰ ਲਿਆ। ਬਸ ਆਹ ਲੌਕ ਖੋਲ ਕੇ ਜੀ, ਮਤਲਬ ਲਿਫਟ ਚੱਕ ਦੋ, ਲੈਂਕਾਂ ਆਪਣੀ ਚੱਕ ਦੋ ਤੇ ਲੌਕ ਲਾ।
ਕਿਉਂ ਫੀਚਰ ਨੋਟ ਕਰ ਤੂੰ ਕਰਨਿਆ ਹੈਂ, ਫੰਕਸ਼ਨ ਦੇਖ ਪਾਇਆ ਤੇਰੇ ਯਾਰ ਨੇ, ਬੋਰੀਆਂ ਬਾਰੀਆਂ ਲਿਆਇਆ, ਕਈ ਵਾਰੀ ਬੰਦਾ ਚੱਕ ਕੇ ਕੋਈ ਰੇਹ ਦੀਆਂ ਕੋਈ ਹੋਰ ਆ, ਤੇ ਬੰਦਾ ਕੀ ਕਰੇ, ਬਸ ਐ ਸਿੱਧਾ ਹੀ ਡੰਪ ਕਰਦੇ ਮਾਲ।
ਹਾਂਜੀ, ਬੈਕ ਸਾਈਡ ਟਾਇਰ ਦੇ ਤੇ ਨਾ ਆਪਾਂ ਸਿੱਧੇ ਹੀ ਜੀ, ਸਾਰਾ ਘਰੇ ਲਊ ਆਪਣੇ ਆਪ ਜੀ।
ਹਾਂ, ਇਹ ਇਹਨੂੰ ਕਹਿੰਦੇ ਆ, ਇਹਨੂੰ ਇਹਨੂੰ ਕਹਿੰਦੇ ਆ ਮਿਸਤਰੀ। ਐਵੇਂ ਥੋੜੋਂ ਯਾਰ ਲੋਕ ਹਰਿਆਣੇ 'ਚ ਇਹਨਾਂ ਕੋਲੇ ਆਉਂਦੇ ਆ। ਲੈ ਵੀ ਸੱਜਣਾ, ਹੋਰ ਆ ਮਗਰਲੇ ਪਾਸੇ ਟਰਾਲੀਆਂ ਬਣੀ ਜਾਂਦੀਆਂ, ਕਾਹਦੇ ਵਾਲੀਆਂ? ਉਹਦੇ ਵਾਲੀਆਂ ਬਣਦੇ ਆ।
ਇਹ ਗੱਠਾਂ ਵਾਲੇ ਟਰਾਲੇ ਆ ਗਏ ਜੀ ਆਪਣੇ।
ਇਹ ਮੈਂ ਨਾ ਪਰਾਲੀ ਵਾਲੀਆਂ ਨਹੀਂ ਟਰਾਲੀਆਂ, ਇਹ ਇਹ ਪਰਾਲੀਆਂ ਵਾਲੀਆਂ ਟਰਾਲੀਆਂ ਬਣਾਈ ਜਾਂਦੇ ਆ।
ਹਾਂਜੀ ਹਾਂਜੀ, ਪਰਾਲੀ ਵਾਲੇ। ਹਾਂਜੀ ਹਾਂਜੀ
ਅੱਛਾ, ਇਹਨਾਂ ਦਾ ਆਰਡਰ ਫੜਦੇ ਆ?
ਹਾਂਜੀ, ਬਾਹਰ ਤਿਆਰ ਹੋਏ ਵੀ ਖੜੇ ਆ, ਤਿਆਰ ਹੋਈ ਜਾਂਦੇ ਆ ਜੀ।
ਇਹ ਇਹ ਆਪਾਂ ਨੂੰ ਸਾਈ ਤੇ ਬਣਾਉਣਾ ਪਊਗਾ ਕਿ ਬਣਿਆ ਬਣਾਇਆ ਮਿਲ ਜੂਗਾ?
ਨਹੀਂ ਨਹੀਂ, ਜਿੰਨਾ ਵੀ ਸਾਡੇ ਕੋਲ ਮਾਲ ਆ ਜੀ ਸਾਰਾ ਆਰਡਰ ਦਾ ਜੀ।
ਅੱਛਾ,
ਹਾਂਜੀ, ਆਰਡਰ ਕਰਨਾ ਪਊ, ਆਰਡਰ ਤੋਂ ਬਾਅਦ ਰੈਡੀ ਹੁੰਦਾ ਜੀ ਮਾਲ, ਸਾਰੇ ਬੁਕਿੰਗ
ਆ ਜਿੰਨਾ ਆਪਣੇ ਕੋਲੇ ਇੰਪਲੀਮੈਂਟਸ ਪਏ ਆ, ਇਹ ਅਸਲ 'ਚ ਜ਼ਿਮੀਂਦਾਰਾਂ ਦੇ ਪਏ ਆ, ਇਹ ਦੇਣੇ ਆ ਆਪਾਂ, ਆਰਡਰ ਦੇ ਆ, ਇਹ ਆਰਡਰ ਦੇ ਆ।
ਜ਼ਿਮੀਂਦਾਰ ਦੇਣੇ ਆ ਜੀ ਆਪਾਂ ਹੁਣ ਆਰਡਰ ਦੇ ਜੀ।
ਤੇ ਇਹਨਾਂ ਦੇ ਵਿੱਚ ਜੇ ਕਿਸੇ ਹੋਰ ਨੇ ਦੇਣਾ, ਆਹ ਟਰਾਲੀ ਦਾ ਤਾਂ ਹੁਣ ਮੌਕਾ ਹੀ ਆ ਗਿਆ, ਕਿੰਨੇ ਕੁ ਚਿਰ 'ਚ ਬਣਾ ਦਿਓਗੇ?
ਇਹ ਆਪਾਂ ਦੇ ਰਹੇ ਪੰਜ ਦਿਨਾਂ ਦੇ ਵਿੱਚ ਹੀ।
ਪੰਜ ਦਿਨਾਂ ਦੇ ਵਿੱਚ ਦੇ ਦਾਂਗੇ, ਪੰਜ ਦਿਨਾਂ ਦੇ ਵਿੱਚ ਦੇ ਦਾਂਗੇ। ਤੇ ਆਹ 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 ਤਵੀਆਂ ਵਾਲਾ ਇਹ ਕਿੰਨੇ ਕਿੰਨੇ ਚਿਰ 'ਚ ਮਿਲ ਜਾਂਦੇ ਆ? ਆਹ ਤਾਂ ਮੈਂ ਵੱਧ ਟਾਈਮ ਲੱਗਦਾ ਹੋਊ।
ਇਹ ਤਾਂ ਮੰਨ ਕੇ ਚਲੋ ਪੰਦਰਾਂ ਵੀਹ ਦਿਨ ਬੁਕਿੰਗ ਰਹਿੰਦੀ ਜੀ ਇਹਨਾਂ ਤੇ।
ਠੀਕ ਆ।
ਹਾਂਜੀ,
ਤੇ ਆਹ ਹਲਾਂ ਹਲਾਂ ਦਾ ਕਿੰਨਾ ਟਾਈਮ ਲੱਗੂਗਾ?
ਹਲਾਂ ਦਾ ਬਸ ਹਫ਼ਤਾ ਦਸ ਦਿਨ ਜੀ।
ਠੀਕ ਆ।
ਹਾਂਜੀ, ਸੁਹਾਗਾ ਹਫ਼ਤੇ ਦਸ ਦਿਨ ਦੇ ਦਾਂਗੇ ਬਸ ਜੀ।
ਸੁਹਾਗਾ ਕਿੰਨੇ ਚਿਰ 'ਚ ਮਿਲ ਜੂਗਾ? ਸੁਹਾਗਾ ਕੱਲਾ ਕਿੱਕਰ ਦਾ ਹੀ ਹੋਊਗਾ, ਹੋਰ ਵੀ ਜੇ ਹੋ ਜਾ ਚਾਹੂਗਾ?
ਆਪਾਂ ਜਿਹੜੀ ਲੱਕੜ ਵਰਤੋਂ ਕਰਦੇ ਹਾਂ, ਦੇਸੀ ਕਿੱਕਰ ਹੀ ਕਰਾਂਗੇ, ਉਹ ਵੀ ਐਮਪੀ ਤੋਂ ਇੰਪੋਰਟ ਕਰਾਉਣੇ ਜੀ ਆਪਾਂ ਬਾਹਰੋਂ। ਆਪਣੇ ਲੋਕਲ ਕਿੱਕਰ ਮਿਲਦੀ ਨਹੀਂ, ਤੁਹਾਨੂੰ ਪਤਾ ਹੀ ਹੈ, ਐਮਪੀ ਤੋਂ ਕਿੱਕਰ ਆਉਂਦੀ ਹੈ ਸਾਰੀ।
ਠੀਕ ਆ, ਠੀਕ ਹੈ ਜੀ, ਠੀਕ ਆ, ਠੀਕ ਆ।
ਹਾਂਜੀ
ਨੰਬਰ ਨੋਟ ਕਰੋ ਸੱਜਣੋ, ਬਹੁਤ ਕਿਰਤੀ, ਬੜੇ ਸਚਿਆਰੇ, ਬੜੇ ਸਿਆਣੇ ਮੁੰਡੇ ਆ।
ਬਹੁਤ ਵਧੀਆ ਕੰਮ ਕਰਦੇ। ਪਿਛਲੇ ਸਾਲ ਵੀ ਆਇਆ ਸੀ, ਉਦੋਂ ਪਿਛਲੇ ਸਾਲ ਵੀ ਆਇਆ ਸੀ ਮੈਂ, ਤੇ ਬਹੁਤ ਸੋਹਣਾ ਮੁੰਡਿਆਂ ਨੇ ਤਰੱਕੀ ਵੀ ਕੀਤੀ ਆ। ਦੋਨੇ ਭਰਾ ਇੰਨੀ ਮਿਹਨਤ ਕਰਦੇ ਆ, ਸਾਰਾ ਪਰਿਵਾਰ ਇੰਨੀ ਮਿਹਨਤ ਕਰਦੇ ਆ। ਪਹਿਲਾਂ ਪਿੰਡ ਦੇ ਵਿੱਚ ਵਰਕਸ਼ਾਪ ਹੁੰਦੀ ਸੀ। ਕਈ ਵਾਰੀ ਬੰਦਾ ਸੋਚਦਾ ਕਿ ਜਦੋਂ ਇਹਨਾਂ ਦਾ ਨਾਂ ਲਿਆ, ਲੱਕ- ਲੱਕੜਾਂ ਵਾਲੀ ਪਿੰਡ ਹੈ, ਹਾਂ, ਲੱਕੜ ਵਾਲੀ ਪਿੰਡ ਹੈ, ਵੀ ਇਹਦਾ ਨਾਂ ਲਿਆ ਯਾਰ ਉਹ ਤਾਂ ਮੁੰਡੇ ਵਰਕਸ਼ਾਪ, ਉਹ ਪਿੰਡ ਦੇ ਵਿੱਚ ਵਰਕਸ਼ਾਪ ਵੀ ਇਹਨਾਂ ਦੀ ਕੋਈ ਆ।
ਲੱਕੜ ਵਾਲੀ, ਹਾਂਜੀ।
ਹੁਣ ਇਹਨਾਂ ਨੇ ਕੀ ਕੀਤਾ ਕਿ ਬਾਹਰ-ਬਾਹਰ ਫੈਕਟਰੀ ਬਣਾ ਲਈ, ਦਾਤੇ ਨੇ ਤਰੱਕੀ ਦਿੱਤੀ ਆ। ਮੈਨੂੰ ਜਿੰਨਾ ਕੁ ਪਤਾ ਲੱਗਿਆ ਵੀ ਸਰਸੇ ਮੇਲੇ ਤੇ ਵੀ ਜਾ ਰਹੇ ਆ।
ਹਾਂਜੀ, ਨੌ ਦਸ ਤਰੀਕ ਦਾ ਮੇਲਾ ਜੀ ਆਪਣਾ।
ਹਾਂ, ਤੇ ਨੌ ਦਸ ਤਰੀਕ ਦਾ ਮੇਲਾ, ਉੱਥੇ ਸਰਸੇ ਮੇਲੇ ਤੇ ਵੀ ਮਿਲਣਗੇ।
ਹਾਂਜੀ
ਜਿੰਨੇ ਵੀ ਗੱਭਰੂਆਂ ਮੇਲੇ ਤੇ ਆਉਣਾ, ਜ਼ਰੂਰ ਬਾਈ ਹੁਣਾਂ ਕੋਲੇ ਹਾਜ਼ਰੀ ਲਵਾ ਕੇ ਆਉਣੀ ਆ, ਤੇ ਨਾਲ ਦੀ ਨਾਲ ਉੱਥੇ ਜ਼ਰੂਰ ਤੁਸੀਂ ਆਪਦੀਆਂ ਅੱਖਾਂ ਦੇ ਨਾਲ ਸੰਦ ਦੇਖ ਕੇ ਵੀ ਆਉਣੇ। ਜੇ ਕਿਸੇ ਨੇ ਬਣਵਾਉਣਾ ਤੇ ਫੋਨ ਕਰ ਦੇਣਾ, ਤੁਸੀਂ ਕਿਤੇ ਵੀ ਬੈਠੇ ਆ। ਇਹ ਮੁੰਡਿਆਂ ਨੂੰ ਵੀਡੀਓ ਕਾਲ ਜ਼ਰੂਰ ਕਰਨੀ ਹੈ। ਜੇ ਤੁਸੀਂ ਆਨਲਾਈਨ ਸਾਈ ਦੇਣੀ ਤਾਂ ਵੀਡੀਓ ਕਾਲ ਜ਼ਰੂਰ ਕਰਨੀ ਆ। ਕੋਈ ਇਹ ਨਾ ਹੋਵੇ ਕਿ ਸਾਡੀ ਵੀਡੀਓ ਨੂੰ ਚੱਕ ਕੇ ਆਪਦੇ ਪਲੇਟਫਾਰਮ ਤੇ ਪਾਵੇ, ਆਪਦਾ ਨੰਬਰ ਲਾਵੇ ਤੇ ਸਾਡੀ ਗੱਲ ਕਹੀ ਤੋਂ ਕੋਈ ਸਾਈ ਕਿਸੇ ਹੋਰ ਨੂੰ ਪਾ ਦੇਵੇ। ਵੀਡੀਓ ਕਾਲ ਕਰਕੇ ਆ ਗੱਭਰੂ ਨੂੰ ਜ਼ਰੂਰ ਦੇਖਣਾ, ਉਸ ਤੋਂ ਬਾਅਦ ਤੁਸੀਂ ਸਾਈ ਪਾ ਦੇਣੀ ਹੈ।
ਹਾਂਜੀ।
ਇਹਨੇ ਜਿਹੜੀ ਚੀਜ਼ ਕਹਿਤੀ ਉਹੀ ਬਣਾ ਕੇ ਦੇ ਦੇਣੀ ਆ। ਨੰਬਰ ਨੋਟ ਕਰ ਦਿਓ, ਵੀਡੀਓ ਜ਼ਰੂਰ ਸ਼ੇਅਰ ਕਰ ਲਓ।